ਲੋਟਸ ਤਿੰਨ ਸੌ ਪ੍ਰੋਜੈਕਟ ਮਾਮਲੇ 'ਚ ਈਡੀ ਨੇ ਦਿੱਲੀ, ਯੂਪੀ 'ਚ ਕਈ ਥਾਵਾਂ ਤੇ ਛਾਪੇਮਾਰੀ ਕੀਤੀ ਹੈ। ਸੇਵਾ ਮੁਕਤ ਆਈਏਐਸ ਅਧਿਕਾਰੀ ਅਤੇ ਨੋਇਡਾ ਅਥਾਰਟੀ ਦੇ ਸਾਬਕਾ ਸੀਈਓ ਮਹਿੰਦਰ ਸਿੰਘ ਦੇ ਚੰਡੀਗੜ੍ਹ ਸਥਿਤ ਘਰ ਤੇ ਵੀ ਛਾਪਾ ਮਾਰਿਆ ਗਿਆ ਹੈ। ਇੱਥੇ ਕਰੀਬ ਇੱਕ ਕਰੋੜ ਦੀ ਨਕਦੀ ਅਤੇ ਬਾਰਾਂ ਕਰੋੜ ਰੁਪਏ ਦੇ ਹੀਰੇ ਜ਼ਬਤ ਕੀਤੇ ਗਏ ਨੇ। ਫਿਲਹਾਲ ਮਾਮਲੇ ਦੀ ਜਾਂਚ ਚੱਲ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਮੇਰਠ ਦੇ ਇੱਕ ਵੱਡੇ ਬਰਾਮਦਕਾਰ ਅਤੇ ਬਿਲਡਰ ਆਦਿੱਤਿਆ ਗੁਪਤਾ ਦੇ ਅਹਾਤੇ ਤੋਂ ਪੰਜ ਕਰੋੜ ਰੁਪਏ ਤੋਂ ਵੱਧ ਦੇ ਹੀਰੇ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਈਡੀ ਨੇ ਛਾਪੇਮਾਰੀ ਹੈਸਿੰਡਾ ਪ੍ਰੋਜੈਕਟ ਪ੍ਰਾਈਵੇਟ ਲਿਮਟਿਡ ਦੇ ਦਫ਼ਤਰਾਂ ਤੇ ਕੀਤੀ ਸੀ। ਈਡੀ ਨੇ ਮੇਰਠ ਦੇ ਵਿੱਚ ਸ਼ਾਰਦਾ ਐਕਸਪੋਰਟਸ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਸ ਦਾ ਸੰਬੰਧ ਇੱਕ ਕਾਰਪੇਟ ਵਪਾਰੀ ਨਾਲ ਹੈ। ਦਿੱਲੀ ਤੋਂ ਇਲਾਵਾ ਮੇਰਠ, ਨੋਇਡਾ ਅਤੇ ਚੰਡੀਗੜ੍ਹ ਦੇ ਵਿੱਚ ਵੀ ਛਾਪੇਮਾਰੀ ਕੀਤੀ ਗਈ ਹੈ। ਸੇਵਾ ਮੁਕਤ ਆਈਏਐਸ ਅਧਿਕਾਰੀ ਅਤੇ ਨੋਇਡਾ ਅਥਾਰਟੀ ਦੇ ਸਾਬਕਾ ਸੀਈਓ ਮਹਿੰਦਰ ਸਿੰਘ ਦੇ ਚੰਡੀਗੜ੍ਹ ਸਥਿਤ ਘਰ ਤੇ ਵੀ ਛਾਪਾ ਮਾਰਿਆ ਗਿਆ। ਉਸ ਦੇ ਘਰ ਤੋਂ ਕਰੀਬ ਇੱਕ ਕਰੋੜ ਰੁਪਏ ਨਕਦ ਅਤੇ ਬਾਰਾਂ ਕਰੋੜ ਰੁਪਏ ਦੇ ਹੀਰੇ, ਸੱਤ ਕਰੋੜ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਕਈ ਸ਼ੱਕੀ ਦਸਤਾਵੇਜ਼ ਬਰਾਮਦ ਹੋਏ ਨੇ। ਜ਼ਿਕਰਯੋਗ ਹੈ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਦਿੱਲੀ ਪੁਲਿਸ ਦੇ ਆਰਥਿਕ ਅਪਰਾਧ ਵਿੰਗ ਨੇ ਨੋਇਡਾ ਦੇ ਸੈਕਟਰ ਇੱਕ ਸੌ ਸੱਤ ਦੇ ਵਿੱਚੋਂ ਲੋਟਸ ਤਿੰਨ ਸੌ ਪ੍ਰੋਜੈਕਟ ਦੇ ਮਾਮਲੇ 'ਚ ਰੀਅਲ ਐਸਟੇਟ ਕੰਪਨੀ ਥ੍ਰੀ ਸੀ ਦੇ ਤਿੰਨ ਡਾਇਰੈਕਟਰਾਂ ਨਿਰਮਲ ਸਿੰਘ, ਸੁਰਪ੍ਰੀਤ ਸਿੰਘ ਅਤੇ ਵਿਦੁਰ ਭਾਰਦਵਾਜ ਨੂੰ ਗ੍ਰਿਫਤਾਰ ਕੀਤਾ ਸੀ। ਈਓਡਬਲਯੂ ਦੇ ਅਧਿਕਾਰੀਆਂ ਮੁਤਾਬਕ ਘਰ ਖਰੀਦਦਾਰਾਂ ਦੀ ਸ਼ਿਕਾਇਤ ਤੇ ਚੌਵੀ ਮਾਰਚ ਦੋ ਹਜ਼ਾਰ ਅਠਾਰਾਂ ਨੂੰ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਸੀ। ਪੁਲਿਸ ਅਨੁਸਾਰ ਇਸ ਪ੍ਰੋਜੈਕਟ ਲਈ ਖਰੀਦਦਾਰਾਂ ਤੋਂ ਛੇ ਸੌ ਛੱਤੀ ਕਰੋੜ ਰੁਪਏ ਦੀ ਰਕਮ ਲਈ ਗਈ ਸੀ, ਜਿਸ ਦੇ ਵਿੱਚੋਂ ਕਰੀਬ ਇੱਕ ਸੌ ਇਕਾਨਵੇਂ ਕਰੋੜ ਰੁਪਏ ਥ੍ਰੀ ਸੀ ਕੰਪਨੀ ਦੀ ਸਹਾਇਕ ਕੰਪਨੀ ਨੂੰ ਟ੍ਰਾਂਸਫਰ ਕਰ ਦਿੱਤੇ ਗਏ ਸਨ, ਜਿਸ ਦਾ ਨਿਰਮਾਣ ਨਾਲ ਕੋਈ ਲੈਣਾ ਦੇਣਾ ਨਹੀਂ ਸੀ।